ਤੁਸੀਂ ਦੇਖਿਆ ਹੋਣਾ ਕਿ ਬ੍ਰੌਡ ਡੇ ਲਾਈਟ ਦੇ ਵਿੱਚ ਜਿੱਥੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਖੜਾ ਹੈ, ਉੱਥੇ ਇੱਕ ਸ਼ਖਸ ਨੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਸਵੇਰੇ ਸਾਢੇ ਨੌਂ ਵਜੇ ਦੀ ਘਟਨਾ ਹੈ ਤੇ ਗਿਆਰਾਂ ਵੱਜ ਕੇ ਛੱਤੀ ਮਿੰਟ ਤੇ ਜਦੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਉੱਥੇ ਪਹੁੰਚਦੇ ਨੇ ਭੁੱਲਰ ਸਾਹਿਬ, ਉਹਨਾਂ ਦੀ ਜਿਹੜੀ ਪਹਿਲੀ ਸਟੇਟਮੈਂਟ ਆ ਉਹਦੇ 'ਚੋਂ ਆਪ ਮੰਨਦੇ ਨੇ ਕਿ ਇਹ ਬੰਦਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਦਾ ਤੇ ਇਹ ਅੱਤਵਾਦੀ ਹੈ। ਔਰ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਮੁੱਖ ਮੰਤਰੀ ਸਾਹਿਬ ਆਪਣੀ ਪਿੱਠ ਥਪਥਪਾ ਲੈਂਦੇ ਨੇ ਕਿ ਜੀ ਦੇਖੋ ਕਿੱਡਾ ਵੱਡਾ ਜਿਹੜਾ ਘਟਨਾ ਪੰਜਾਬ ਪੁਲਿਸ ਨੇ ਹੋਣ ਤੋਂ ਰੋਕੀ। ਤੇ ਕਮਾਲ ਦੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਇਨਵੈਸਟੀਗੇਸ਼ਨ ਨੂੰ ਫੈਬਰਿ ਫੈਬਰੀਕੇਟ ਕੀਤਾ ਜਾ ਰਿਹਾ ਹੈ ਕਿ ਜਿਹੜਾ ਸੌ ਗੱਜ ਤੇ ਪੁਲਿਸ ਸਟੇਸ਼ਨ ਹੈ ਜਿੱਥੇ ਪਰਚਾ ਦਰਜ ਕਰਨਾ ਸੀ, ਮਤਲਬ ਸਾਢੇ ਨੌਂ ਵਜੇ ਦੀ ਘਟਨਾ, ਗਿਆਰਾਂ ਛੱਤੀ ਤੇ ਪੁਲਿਸ ਕਮਿਸ਼ਨਰ ਆ ਗਏ, ਗਿਆਰਾਂ ਪੰਤਾਲੀ ਤੇ ਮੁੱਖ ਮੰਤਰੀ ਕਹਿੰਦੇ ਜੀ ਬਹੁਤ ਅਸੀਂ ਵੱਡਾ ਕੰਮ ਕਰਤਾ, ਅਸੀਂ ਘਟਨਾ ਹੋਣ ਤੋਂ ਰੋਕ ਲਈ। ਤੇ ਉਸ ਪੁਲਿਸ ਸਟੇਸ਼ਨ ਨੂੰ ਸ਼ਾਮ ਨੂੰ ਤਿੰਨ ਵਜੇ ਮਿਲਦੀ ਹੈ ਫਸਟ ਇਨਫੋਰਮੇਸ਼ਨ ਰਿਪੋਰਟ। ਤੇ ਇਹ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਕਿ ਪੁਲਿਸ ਆਪ ਉਹਨੂੰ ਉੱਥੇ ਲੈ ਕੇ ਆਈ, ਐਸਪੀ ਹਰਪਾਲ ਰੰਧਾਵਾ ਆਪ ਉਹਨੂੰ ਰੇਕੀ ਕਰਾ ਰਹੇ ਨੇ ਜਗ੍ਹਾ ਦੀ।